ਕਪੂਰਥਲਾ ਬਲਾਕ ਸੰਮਤੀ ਚੌਣਾਂ ਦੇ ਉਮੀਦਵਾਰ ਰਾਜਨਵੀਰ ਸਿੰਘ ਚੰਦੀ ਨੇ ਵੱਖ-ਵੱਖ ਪਿੰਡਾਂ ਵਿੱਚ ਡੋਰ ਟੂ ਡੋਰ ਕੀਤਾ ਚੋਣ ਪ੍ਰਚਾਰ। ਉਹਨਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਸੰਗਠਨ ਇੰਚਾਰਜ ਗੋਬਿੰਦ ਸਿੰਘ ਅਤੇ ਸਰਪੰਚ ਸੁਖਵਿੰਦਰ ਸਿੰਘ ਸੋਢੀ ਵੀ ਹਾਜ਼ਰ ਸਨ।
ਕੀ ਨਾਮ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਾਜਨਵੀਰ ਸਿੰਘ, ਮੇਰਾ ਪਿੰਡ ਭਗਤਪੁਰ ਹੈ ਤੇ ਮੈਂ ਜ਼ੋਨ ਨੰਬਰ ਚਾਰ ਬਲਾਕ ਬਲਾਕ ਸੰਮਤੀ ਇਲੈਕਸ਼ਨ ਨਵਾਂ ਪਿੰਡ ਤੋਂ ਲੜ ਰਿਹਾ ਜੀ। ਤੇ ਬਾਕੀ ਇਹ ਵੀ ਬਹੁਤ ਸੰਗਤ ਦਾ ਬਹੁਤ ਵਧੀਆ ਹੰਗਾਰਾ ਮਿਲ ਰਿਹਾ ਹੈ ਜੀ। ਆਮ ਆਦਮੀ ਪਾਰਟੀ ਵੱਲੋਂ ਮੈਂ ਇਲੈਕਸ਼ਨ ਲੜ ਰਿਹਾ ਜੀ।
ਰਾਜਨ ਜੀ, ਅੱਜ ਗੱਲ ਕਰੀਏ ਤੇ ਕਿਹੜੇ ਕਿਹੜੇ ਪਿੰਡਾਂ 'ਚ ਜਿਹੜੀ ਹੈਗੀ ਤੁਸੀਂ ਅੱਜ ਕੰਪੇਨ ਕੀਤੀ ਹੈ?
ਅੱਜ ਮੈਂ ਨਵਾਂ ਪਿੰਡ ਪੱਠੇ, ਨਵਾਂ ਪਿੰਡ ਗੇਟ ਵਾਲਾ ਤੇ ਵਿਲਾ ਕੋਠੀ ਬਹੋਈ ਔਰ ਭਗਤਪੁਰ ਮੇਰਾ ਖੁਦ ਦਾ ਆਪਣਾ ਪਿੰਡ ਹੈ। ਇਹਨਾਂ ਸਾਰਿਆਂ ਪਿੰਡਾਂ ਦੇ ਵਿੱਚ ਮੈਂ ਡੋਰ ਟੂ ਡੋਰ ਜਾ ਕੇ ਕੰਪੇਨ ਕਰ ਰਿਹਾ ਤੇ ਪੰਜਾਬ ਸਰਕਾਰ ਦੇ ਕੀਤੇ ਹੋਏ ਕੰਮਾਂ ਦੇ ਜੋ ਹੈ ਲੋਕਾਂ ਨੂੰ, ਵ- ਵੈਸੇ ਤਾਂ ਪੰਜਾਬ ਸਰਕਾਰ ਦੇ ਕੀ ਲੋਕਾਂ ਨੂੰ ਆਪਣੇ ਆਪ ਹੀ ਪਤਾ ਹੈ, ਪਰ ਫਿਰ ਵੀ ਕੁਝ ਜਿਹੜੇ ਇਸ ਗੱਲ ਤੋਂ ਸੁਚੇਤ ਨਹੀਂ ਹਨ ਤਾਂ ਉਹਨਾਂ ਨੂੰ ਅਸੀਂ ਸੁਚੇਤ ਕਰ ਰਹੇ ਹਾਂ ਵੀ ਪੰਜਾਬ ਸਰਕਾਰ ਜਿਹੜੀ ਹੈ ਪੰਜਾਬ ਵਾਸਤੇ ਬਹੁਤ ਜ਼ਿਆਦਾ ਉਪਰਾਲੇ ਕਰ ਰਹੀ ਹੈ ਤੇ ਦਿਨ ਪ੍ਰਤੀ ਦਿਨ ਪੰਜਾਬ ਦੇ ਪਿੰਡਾਂ ਵਾਸਤੇ ਬਹੁਤ ਵਧੀਆ ਢੰਗ, ਸੁਚਾਰੂ ਢੰਗ ਨਾਲ ਆਪਣੇ ਕੰਮ ਚਲਾ ਰਹੀ ਹੈ ਜੀ।
ਰਾਜਨ ਜੀ, ਵੱਖ-ਵੱਖ ਪਿੰਡਾਂ 'ਚ ਤੁਸੀਂ ਕੰਪੇਨ ਕੀਤੀ ਹੈ, ਲੋਕਾਂ ਦਾ ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਤੁਹਾਨੂੰ?
ਲੋਕਾਂ ਦਾ ਹੰਗਾਰਾ ਬਹੁਤ ਵਧੀਆ ਹੈ ਜੀ। ਲੋਕ ਆਮ ਆਦਮੀ ਪਾਰਟੀ ਦੇ ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮਾਂ ਤੋਂ ਬਹੁਤ ਜ਼ਿਆਦਾ ਉਤਸ਼ਾਹਿਤ ਨੇ ਜੀ। ਉਹਨਾਂ ਨੇ ਕਿਉਂਕਿ ਆਪਣਾ ਜਿਹੜਾ ਮੇਨ ਪੰਜਾਬ ਖੇਤੀਬਾੜੀ ਉੱਤੇ ਡਿਪੈਂਡ ਹੈ, ਖੇਤੀਬਾੜੀ ਦੇ ਵਾਸਤੇ ਭਗਵੰਤ ਸਿੰਘ ਮਾਨ ਵੱਲੋਂ ਬਹੁਤ ਜ਼ਿਆਦਾ ਵੱਡੇ ਉਪਰਾਲੇ ਕੀਤੇ ਗਏ ਹਨ, ਜਿਹਦੇ ਵਿੱਚ ਸਭ ਤੋਂ ਮੇਨ ਵੱਡਾ ਮੁੱਦਾ ਬਿਜਲੀ ਦਾ ਹੈ ਜੀ। ਕਿਸਾਨਾਂ ਨੂੰ ਵੀ ਬਿਜਲੀ ਬਹੁਤ ਟਾਈਮ ਟੂ ਟਾਈਮ ਮਿਲ ਰਹੀ ਹੈ ਤੇ ਚੌਵੀ ਘੰਟੇ ਬਿਜਲੀ ਲੋਕਾਂ ਨੂੰ ਮੁਫਤ ਤੇ ਐਨ ਸੁਚਾਰੂ ਢੰਗ 'ਚ ਮਿਲ ਰਹੀ ਹੈ ਜੀ।